ਕਿੱਧਰ ਗਏ ਉਹ ਭੋਲੇ ਭਾਲੇ ਪਿੰਡਾਂ ਦੇ ਲੋਕ, ਜੋ ਨਾ ਹਿੰਦੂ ਸੀ, ਨਾ ਸਿੱਖ ਸੀ, ਨਾ ਈਸਾਈ ਸੀ। ਉਹਨਾਂ 'ਚ ਤਾਂ ਭਾਈਚਾਰਕ ਤੇ ਇਨਸਾਨੀਅਤ ਦੀ ਸਾਂਝ ਹੁੰਦੀ ਸੀ। ਉਹ ਬੇਸ਼ੱਕ ਅਨਪੜ੍ਹ ਜ਼ਰੂਰ ਸੀ, ਪਰ ਸਾਡੇ ਪੜ੍ਹੇ ਲਿਖਿਆਂ ਨਾਲੋਂ ਕਿਤੇ ਜ਼ਿਆਦਾ ਸਮਝਦਾਰ ਸੀ। ਉਹਨਾਂ ਨੂੰ ਪਤਾ ਸੀ ਕਿ ਅਸੀਂ ਆਪਦੀ ਸਾਂਝ ਕਿਵੇਂ ਨਿਭਾਉਣੀ ਆ। ਉਹ ਜ਼ਰੂਰਤ ਵੇਲੇ ਇੱਕ ਦੂਜੇ ਦੇ ਨਾਲ ਖੜ੍ਹਦੇ ਸੀ। ਤੇ ਅੱਜ ਕੱਲ੍ਹ ਦੇ ਸੂਝਵਾਨ ਤੇ ਸਿਆਣੇ ਲੋਕ ਲੋੜ ਪੈਣ 'ਤੇ ਪਹਿਲਾਂ ਤਾਂ ਧਰਮ ਦੀ ਗੱਲ ਕਰਦੇ ਆ, ਫਿਰ ਨਾਲ ਵੀ ਨਹੀਂ ਖੜ੍ਹਦੇ ਤੇ ਫਿਰ ਦੂਸਰਿਆਂ ਦੇ ਧਰਮ ਨੂੰ ਭੰਡ ਕੇ ਤੇ ਆਪ ਉੱਚਾ ਹੋ ਕੇ ਆਪਦੇ ਧਰਮ ਨੂੰ ਵੀ ਡੇਗੀ ਜਾਂਦੇ ਆ ਬਾਕੀਆਂ ਦੀਆਂ ਨਜ਼ਰਾਂ ਦੇ ਵਿੱਚ। ਇੰਨੇ ਅਸੂਲ, ਇੰਨੇ ਤਰਕ ਭਰੇ ਵਿਚਾਰ ਰੱਖਦੇ ਆ ਕਿ ਸਾਹਮਣੇ ਵਾਲੇ ਨੂੰ ਜਿਹੜੀ ਥੋੜ੍ਹੀ ਬਹੁਤੀ ਸ਼ਰਧਾ ਦਿਲ ਵਿੱਚ ਹੁੰਦੀ ਆ ਨਾ ਕਿਸੇ ਗੁਰੂ, ਪੀਰ ਜਾਂ ਕਿਸੇ ਵੀ ਧਰਮ ਦੇ ਵਿੱਚ, ਉਹ ਸ਼ਰਧਾ ਨੂੰ ਬਿਲਕੁਲ ਖਤਮ ਕਰ ਦਿੰਦੇ ਆ, ਕਿਉਂਕਿ ਅਗਲੇ ਦੇ ਦਿਲ 'ਚ ਨਫ਼ਰਤ ਹੀ ਇੰਨੀ ਹੋ ਜਾਂਦੀ ਆ ਕਿ ਇਹਨਾਂ ਨੇ ਅਸੀਂ ਕੀ ਸੋਚ ਕੇ ਗਏ ਸੀ ਜਾਂ ਧਾਰਮਿਕ ਸਥਾਨ ਦੇ ਉੱਤੇ, ਜਾਂ ਸਾਡੇ ਨਾਲ ਅੱਗੋਂ ਕਿੱਦਾਂ ਦਾ ਵਿਵਹਾਰ ਹੋਇਆ, ਸਾਡੇ ਬਾਰੇ ਕੀ ਕੀ ਬੋਲਿਆ ਜਾ ਰਿਹਾ ਵਾ। ਸੋ ਆਪਦੀਆਂ ਤਰਕਾਂ ਨੂੰ ਆਪਦੇ ਤੱਕ ਸੀਮਿਤ ਨਾ ਰੱਖਿਆ ਕਰੋ। ਜਿਹੜੇ ਧਾਰਮਿਕ ਸਥਾਨ ਹੁੰਦੇ ਆ ਨਾ, ਉਹ ਸਾਰੇ ਧਰਮਾਂ ਦੇ ਬਰਾਬਰ ਹੀ ਹੁੰਦੇ ਆ, ਸਾਰਿਆਂ ਦੇ ਲਈ ਖੁੱਲ੍ਹੇ ਹੁੰਦੇ ਆ। ਇੰਨੇ ਵੀ ਆਪਦੀ ਸੋਚ ਨੂੰ ਸੀਮਿਤ ਨਾ ਕਰੋ ਕਿ ਅਸੀਂ ਸਿਰਫ ਧਰਮਾਂ ਵਿੱਚ ਉਲਝ ਕੇ ਹੀ ਰਹਿ ਜਾਈਏ ਤੇ ਸਾਡੇ ਅੰਦਰ ਦੀ ਇਨਸਾਨੀਅਤ ਹੀ ਖਤਮ ਹੋ ਜੇ। ਇਨਸਾਨੀਅਤ ਸਭ ਤੋਂ ਉੱਚਾ ਧਰਮ ਹੁੰਦੀ ਹੈ ਜੇ ਮੰਨਿਆ ਜਾਵੇ ਤਾਂ, ਪਰ ਨਹੀਂ, ਅਸੀਂ ਉਸ ਚੀਜ਼ ਨੂੰ ਮੰਨਦੇ ਹੀ ਨਹੀਂ। ਅਸੀਂ ਕਿਸੇ ਇਨਸਾਨ ਦੀ ਜਾਨ ਅੱਗੇ, ਉਹਦੀ ਕੀਮਤ, ਜਾਨ ਦੀ ਕੀਮਤ ਅੱਗੇ ਪਹਿਲਾਂ ਧਰਮ ਨੂੰ ਰੱਖਦੇ ਹਾਂ ਕਿ ਅਸੀਂ ਆਹ ਧਰਮ ਦੇ ਲੋਕ ਹਾਂ, ਇਹ ਇਸ ਧਰਮ ਦੇ ਲੋਕ ਆ, ਇਹਨੇ ਇਹਦੇ ਬਾਰੇ ਮਾੜਾ ਕਹਿ ਤਾ, ਇਹਨੇ ਉਹਦੇ ਬਾਰੇ ਮਾੜਾ ਕਹਿ ਤਾ। ਪਹਿਲੀ ਗੱਲ ਤਾਂ ਕਿਸੇ ਧਰਮ ਨੂੰ ਮਾੜਾ ਕਹਿਣ ਦੀ ਲੋੜ ਹੀ ਨਹੀਂ, ਕਿਉਂਕਿ ਸਭ ਦੇ ਧਰਮ ਬਰਾਬਰ ਆ, ਸਭ ਇੱਕੋ ਹੀ। ਕੋਈ ਅੱਲਾ ਕਹਿ ਲਏ, ਕੋਈ ਰਾਮ ਕਹਿ ਲਏ, ਕੋਈ ਵਾਹਿਗੁਰੂ ਕਹਿ ਲਏ, ਕੋਈ ਭਗਵਾਨ ਕਹਿ ਲਏ, ਸਭ ਦਾ ਮਤਲਬ ਇੱਕੋ ਹੀ ਨਿਕਲਣਾ ਵਾ, ਇਹਦੇ ਕੋਈ ਦੋ ਮਤਲਬ ਨਹੀਂ ਨਿਕਲਦੇ ਜੇ ਸਮਝਿਆ ਜਾਵੇ। ਪਰ ਨਹੀਂ, ਕੁਛ ਲੋਕਾਂ ਨੂੰ ਲੀਡਰੀ ਕਰਨ ਦਾ ਜਾਂ ਆਪਦੀ ਵਾਹ ਵਾਹ ਖੱਟਣ ਦੇ ਵਿੱਚ ਹੀ ਧਿਆਨ ਹੁੰਦਾ ਕਿ ਅਸੀਂ ਅਸੀਂ ਮਹਾਨ ਬਣ ਜਾਈਏ, ਲੋਕ ਜਾਣ ਪਹਾੜ ਵਿੱਚ, ਚਾਹੇ ਉਹ ਆਪਸ ਵਿੱਚ ਲੜ ਲੜ ਹੀ ਧਰਮ ਪਿੱਛੇ ਕਿਉਂ ਨਾ ਮਰੀ ਜਾਣ।